ਬਿਨਾ ਨੋਟਿਸ ਤੋਂ ਤਹਿਸੀਲਦਾਰ ਆ ਕੇ ਇੱਥੇ ਆਪ ਖੁਦ ਵਾ ਕੇ ਗਿਆ ਇਹ ਤੁੰਨਾ ਮਸ਼ੀਨਾ ਵਿੱਚ ਵਾੜ ਕੇ ਜਦੋਂ ਅਸੀਂ ਇੱਥੇ ਆਏ ਆ ਤੋ ਉਹਨਾਂ ਨੇ ਮਸ਼ੀਨਾ ਭਜਾ ਕੇ ਬਾਹਰ ਕੱਢ ਕੇ ਦੂਸਰਾਂ ਲੈ ਗਏ ਵੀ ਲੋਹਾਨੂੰ ਕਿਹਨੂੰ ਨੋਟਿਸ ਨਹੀਂ ਆਇਆ ਕਿਸ ਨੇ ਦੱਸਿਆ ਨਹੀਂ ਕੱਖ ਵੀ ਆ ਗਿਆ ਬਣਦੀ ਕਾਰਵਾਈ ਵੀ ਤਹਿਸੀਲਦਾਰ ਤੇ ਕੀਤੀ ਜਾਣੀ ਚਾਹੀਦੀ ਹੈ ਆਗਰ ਇਹ ਨਹੀਂ ਹੁੰਦੀ ਫਿਰ ਧਰਨੇ ਦੇ ਲੱਗਦੇ ਰਹਿੰਦੇ ਆ ਫਿਰ ਬਾਅਦ ਚ ਕਾ ਦੇਉਂਦੇ ਆ ਕਿਸਾਨ ਯੂਨੀਅਨ ਵਾਲੇ ਧਰਨੇ ਲਾਉਂਦੇ ਆ ਉਹ ਤਾਂ ਫਿਰ ਲੱਗਣੇ ਹੀ ਆ ਜਿਹੜੀ ਇਹ ਮਾਨ ਸਰਕਾਰ ਭਗਵਾਨ ਤਮਨ ਸਰਕਾਰ ਤੇ ਮੋਦੀ ਸਰਕਾਰ ਇੱਕ ਹੀ ਆਈ ਇਹ ਵੀ ਟੀਮ ਆ ਜਿਹੜੀ ਮਾਨ ਸਰਕਾਰ ਹੋਣਾ ਮੋਦੀ ਦੀ ਇਹ ਸਾਰਾ ਕੁਝ ਉਹੀ ਕਰਵਾ ਰਹੀ ਆ ਹਿਸਾਬ ਨਾਲ ਸਾਡਾ 1 ਕਰੋੜ 35 ਲੱਖ ਜਿਹੇ ਹਿਸਾਬ ਨਾਲ ਬਣਦਾ ਵਾ ਜੋ ਸਾਨੂੰ ਸਰਕਾਰ ਦਿੰਦੀ ਆ ਅਸੀਂ ਭਾਈਆਂ ਛੱਡ ਨਹੀਂ ਤਿਆਰ ਹਾਂ ਤੇ ਜੇ ਸਰਕਾਰ ਇਹ ਨਹੀਂ ਦਿੰਦੀ ਤੇ ਅਸੀਂ ਮਰਨ ਨੂੰ ਤਿਆਰ ਨਾ ਭਾਈਆਂ ਨਹੀਂ ਛੱਡਾਂਗੇ ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ ਕਿਸਾਰੇ ਇਹ ਤੇ ਬਿਲਕੁਲ ਸਿੱਧਾ ਮਲ ਧੱਕਾ ਸਰਕਾਰ ਦਾ ਜਿਹੜਾ ਜੀਵਿੰਦਾਰ ਆ ਕਿਦਾਂ ਫਸਲ ਨੂੰ ਵੇਚਦਾ ਕਿੱਦਾਂ ਗੁੰਦਾ ਇਹਨੂੰ ਕਿਦਾਂ ਵੱਡੀ ਹੁੰਦੀ ਆ ਕਿਦਾਂ ਵੱਲਦੀ ਆ ਹੁਣ ਵੇਖੋ ਆ ਜਿਹੜੀ ਮਸ਼ੀਨਾਂ ਫਿਰਗੀਆਂ ਦੇ ਵਿੱਚ ਨਿਕਲਣ ਲੱਗੀ ਆ ਇਹ ਤਾਂ ਬਿਲਕੁਲ ਉੱਤ ਪ੍ਰੈਸ ਕਰ ਗਏ ਨਾ ਝੋਨੇ ਨੂੰ ਤੇ ਇਹਦਾ ਮੁਆਵਜ਼ਾ ਵੀ ਦਿੱਤਾ ਜਾਵੇ ਜਿਹੜਾ ਰੇਟ ਵਾ ਸਰਕਾਰੀ 36 ਲੱਖ ਦੇਣ ਦੇ ਆ 1 ਕਰੋੜ 18 ਲੱਖ ਬਣਦਾ ਜਿਹੜਾ ਮੰਨੇ ਆਏ ਉਹ ਮੁਆਵਜ਼ਾ ਦਿੱਤਾ ਜਾਵੇ ਨੂੰ ਰੋਡ ਦਾ ਇਹ ਵੀ ਦੇਵਾ ਜਨਾਨੀ ਆ ਹੁਣ ਦੱਸੋ ਵੀ ਇਹਦਾ ਮਤਲਬ ਜਿਹੜਾ ਵਾ ਕੀ ਹਿਸਾਬ ਕਿਤਾਬ ਹੋਊਗਾ ਕਿਦਾਂ ਝੋਨਾ ਲਾਉਣਾ ਇਹਨਾਂ ਨੇ ਇੱਕ ਮੇਰਾ ਵੀਰ ਉਹ ਹੈਂਡੀਕੈਪ ਆ ਉਹਦੇ ਨਾਲ ਦੀ ਵੀ ਹੈਂਡੀਕੈਪ ਆ ਛੋਟੇ ਉਹਦੇ ਬੱਚੇ ਆ ਉਹਦਾ ਵੀ ਅੱਧਾ ਗੱਲਾ ਚੋਂ ਨਾ ਖਰਾਬ ਕਰਤਾ ਇੱਕ ਸੁਲਵਿੰਦਰ ਸਿੰਘ ਭਦਰ ਸਿੰਘ ਆ ਅਸੇਗ ਨਾਲਾਂ ਦੇ ਲੱਗ ਭਾਗ ਉਹਦਾ ਵੀ ਖਰਾਬ ਕੀਤਾ ਨਾ ਇਹਦਾ ਸਾਰਿਆਂ ਨੂੰ ਮੇਰੇ ਭੈਣ ਭਰਾਵਾਂ ਨੂੰ ਮਾਵਾਜਾ ਦਿੱਤਾ ਜਾਣਾ ਚਾਹੀਦਾ ਬਿਨਾਂ ਨੋਟਿਸ ਤੋਂ ਤਹਿਸੀਲਦਾਰ ਆ ਕੇ ਇੱਥੇ ਆਪ ਖੁਦ ਵਾ ਕੇ ਗਿਆ ਏ ਤੁਨਾ ਮਸ਼ੀਨਾ ਵਿੱਚ ਵਾੜ ਕੇ ਜਦੋਂ ਅਸੀਂ ਇੱਥੇ ਆਏ ਆ ਉਹਦੋਂ ਇਹਨਾਂ ਨੇ ਮਸ਼ੀਨਾ ਭਜਾ ਕੇ ਬਾਹਰ ਕੱਢ ਕੇ ਦੱਤ ਲੈ ਗਏ ਪਹਿਲਾਂ ਸਾਨੂੰ ਕਿਸੇ ਨੂੰ ਨੋਟਿਸ ਨਹੀਂ ਆਇਆ ਕਿਸ ਨੇ ਦੱਸਿਆ ਨਹੀਂ ਕੱਖ ਵੀ ਆ ਕਿ ਬੰਦੀ ਕਾਰਵਾਈ ਵੀ ਤਹਿਸੀਲਦਾਰ ਤੇ ਕੀਤੀ ਜਾਣੀ ਚਾਹੀਦੀ ਹੈ ਅਗਰ ਜੇ ਨਹੀਂ ਹੁੰਦੀ ਤੇ ਫਿਰ ਧੰਨੇ ਤੇ ਲੱਗਦੇ ਰਹਿੰਦੇ ਆ ਫਿਰ ਬਾਅਦ ਚ ਕਾ ਦਿੰਦੇ ਆ ਕਿਸਾਨ ਯੂਨੀਅਨ ਵਾਲੇ ਧਰਨੇ ਲਾਉਂਦੇ ਆ ਉਹ ਤੇ ਫਿਰ ਲੱਗਣੀ ਆ ਮੇਰਾ ਨਾਮ ਸਰਦਾਰ ਸਿਕੰਦਰ ਸਿੰਘ ਜੀ ਪਿੰਡ ਦੰਗਲਚੌਰ ਮੇਰੀ ਜ਼ਮੀਨ ਜੀ ਆ ਰਹੀ ਆ ਰੋਡ ਦੇ ਜਿਹੜਾ ਰੋਡ ਨਿਕਲਿਆ ਹਵੀ ਉਹਦੇ ਉੱਤੇ ਜੀ ਨੁਕਸਾਨ ਮੇਰਾ ਵਾਵਾ ਕਾਫੀ ਕਰ ਗਏ ਆ ਬੱਚੇ ਮੇਰੇ ਛੋਟੇ ਆ ਹੈਂਡੀਕੈਪ ਜੁਮੇ ਜੀ ਅਸੀਂ ਹੈਂਡੀਕੈਪ ਆ ਤਾਂ ਖਾਨੂੰ ਜੀ ਬਹੁਤ ਜ਼ਿਆਦਾ ਨੁਕਸਾਨਾ ਡਾ ਕਰ ਗਏ ਜੀ ਕੁਝ ਤਿੰਨ ਚਾਰ ਕੜਾਈ ਥਾਂ ਦਾ ਜਿਹੜਾ ਵਾ ਝੋਨੇ ਨੂੰ ਕਬਰ ਕਰਗੇ ਉੱਤੇ ਵਾਗੇ ਜੀ ਜੀ ਮੈਨੂੰ ਪਤਾ ਬਾਅਦ ਲੱਗਾ ਮੈਂ ਕਰਦਾ ਦਵਾਈ ਲੈਣ ਗਿਆ ਤੇ ਬਾਅਦ ਆਇਆ ਮੈਂ ਜਦੋਂ ਉਧਰੋਂ ਫੇਰ ਗਿਆ ਜੀ ਕੋਈ ਮੈਨੂੰ ਨੋਟ ਚ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਹੋ ਖੁਦ ਮੈਂ ਪਟਵਾਰੀ ਨੂੰ ਵੀ ਫੋਨ ਦੋ ਵਾਰਾ ਕੀਤਾ ਕੋਈ ਕੰਮ ਹੀ ਮੈਨੂੰ ਆਪਣਾ ਕੋਚਰਾ ਕੋਈ ਪਟਵਾਰੀ ਨੇ ਮੈਨੂੰ ਇਹ ਵੀ ਨਹੀਂ ਦੱਸਿਆ ਵੀ ਤੇਰੀ ਪੈੜੀ ਨੂੰ ਆਣ ਕੇ ਅਸੀਂ ਆਹ ਕਰਨ ਦੇ ਆ ਜੋ ਕਰਨ ਦੇ ਆ ਕੁਝ ਮੈਨੂੰ ਆਪਣੇ ਕੋ ਲੋੜਵੰਦ ਕੰਮ ਹੀ ਕੋਈ ਪਟਵਾਰੀ ਨਾ ਪਟਵਾਰੀ ਨੇ ਉਦੋਂ ਮੈਨੂੰ ਪਤਾ ਲੱਗਾ ਵੀ ਪਟਵਾਰੀ ਆਂਦਾ ਵੀ ਮੈਂ ਤੇ ਤੁਹਾਡੇ ਪਿੰਡੀ ਆਇਆ ਵਾਂ ਤੇ ਮੈਂ ਇਹਨਾਂ ਮੈ ਮਾਗੇ ਹੋਈ ਹੈ ਜੀ ਸਾਨੂੰ ਉਹ ਜੋ ਸਾਡਾ ਨਕਸ਼ਾਨ ਹੋਇਆ ਉਹਦਾ ਮਾਜਮਾ ਮਿਲ ਜੇ ਜੀ ਜੋ ਵੀ ਸਰਕਾਰ ਸਾਨੂੰ ਦਵੇ ਸਰਪਾਲ ਕੌਰ ਜੇ ਖੇਤ ਤਾਂ ਵਾਗੇ ਜੀ ਬਿਨਾ ਪੁੱਛਿਓ ਬਿਨਾ ਦੱਸਿਓ ਕੋਈ ਪੈਸਾ ਨਹੀਂ ਮੈਂ ਪਵਾਇਆ ਹੈਗਾ ਖੇਤਾਂ ਦਾ ਪਰ ਤਹਿਸੀਲਦਾਰ ਸਾਹਿਬ ਬਿਨਾ ਆਰਡਰ ਤੋਂ ਮੇਰੇ ਖੇਤ ਵਾਗੇ ਨੇ ਨੁਕਸਾਨ ਕਰ ਗਏ ਮੇਦਾ ਮਾਜਮਾ ਕੌਣ ਭਰੇਗਾ ਪਹਿਲੀ ਮੇਰੀ 5 5.5 ਪੈੜੀਆਂ ਹੁੰਦੀਆਂ ਜੀ ਤਾਂ ਮੈਨੂੰ ਵੱਧ ਤੋਂ ਵੱਧ ਰੇਟ ਚਾਹੀਦਾ ਖੇਤਾਂ ਦਾ ਜੀ ਨਹੀਂ ਜੀ ਮੈਂ ਵਿਧਵਾ ਜਨਾਨੀ ਕੋਈ ਕਮਾਉਣ ਵਾਲਾ ਨਹੀਂ ਹੈਗਾ ਬੱਚੇ ਮੇਰੇ ਛੋਟੇ ਐ ਹਾਂਜੀ ਮੇਰਾ ਘਰ ਵੀ ਆਉਂਦਾ ਵਾ ਉਹਦਾ ਵੀ ਰੇਟ ਪੂਰਾ ਨਹੀਂ ਦਿੱਤਾ ਜਾ ਰਿਹਾ ਨੀ ਨੋਟਿਸ ਨਹੀਂ ਭੇਜਿਆ ਜੀ ਕੋਈ ਮਨਜ਼ੂਰੀ ਨਹੀਂ ਲਈ ਹੈਗੀ ਬਿਨਾ ਮਨਜ਼ੂਰੀ ਤੋਂ ਆਣ ਕੇ ਇਹਨਾਂ ਨੇ ਮਸ਼ੀਨਾਂ ਵਿੱਚ ਵਾਰਤੀ 2 ਕਿੱਲੇ ਦੇ ਡੇੜੇ ਕਿੜਾ ਜੀ ਪੰਜਾਬ ਸਰਕਾਰ ਕੋ ਇਹ ਮੰਗ ਕਰਦੇ ਆ ਸਾਨੂੰ ਖੇਤਾਂ ਦਾ ਰੇਟ ਜਿਹੜਾ ਵੱਧ ਤੋਂ ਵੱਧ ਦਿੱਤਾ ਜਾਵੇ ਸਾਨੂੰ ਰੇਟ ਬਹੁਤ ਘੱਟ ਦੇ ਰਹੇ ਮੇਰਾ ਨਾਮ ਸੂਬਾ ਸਿੰਘ ਆ ਜੀ ਪਿੰਡ ਮੇਰਾ ਭਰਤੋ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵਰਕਰ ਹਾਂ ਮੈ ਸਾਨੂੰ 11 ਕੋ ਜਦੋਂ ਫੋਨ ਗਿਆ ਕਿ ਮਨ ਸਾਡੇ ਪਿੰਡ ਦੇ ਦੁਆ ਕਰਾਂਦਾ ਝੋਨਾ ਜਿਹੜੇ ਸਰਕਾਰ ਜ਼ਬਰਦਸਤੀ ਬਾਹਰ ਹੀ ਜਿਨ੍ਹਾਂ ਪੈਸੇ ਨਹੀਂ ਵੀ ਲਏ ਤੇ ਨਾ ਸਾਨੂੰ ਉਹ ਰੇਟ ਹੀ ਮਨਜ਼ੂਰ ਵਾ ਤੇ ਜਦੋਂ ਅਸੀਂ ਆਏ ਉਹਦੇ ਨੂੰ ਦੋ ਘਕਲੇ ਦੇ ਲਾਗੇ ਉਹਨਾਂ ਝੋਨਾ ਖਰਾਬ ਕਰਤਾ ਸੀ ਤੇ ਸਾਨੂੰ ਵੇਖ ਕੇ ਜਦੋਂ ਅਸੀਂ ਇੱਧਰ ਨੂੰ ਤੁਰੇ ਆ ਇਹ ਬੀਬੀ ਦੇ ਮੁੰਡਾ ਇਹਨਾਂ ਦਾ ਪਹਿਲਾਂ ਇੱਥੇ ਸੀ ਜਦੋਂ ਅਸੀਂ ਤੁਰੇ ਛੰਡਿਆ ਹੋਏ ਆਏ ਆ ਤੇ ਉਦੋਂ ਉਹਨਾਂ ਮਸ਼ੀਨਾਂ ਪਛਾਣ ਨੂੰ ਲੱਗੇ ਤੇ ਮਤਲਬ ਵੱਧ ਘੱਟ ਵੀ ਸਾਡੇ ਨਾਲ ਬੋਲੇ ਤਹਿਸੀਲਦਾਰ ਤੇ ਜਿਹੜੇ ਪਟਵਾਰੀ ਕਰਦਾ ਹੋ ਰਹੀ ਤੇ ਬਾਅਦ ਦੇ ਵਿੱਚ ਫਿਰ ਉਹ ਪਛਾਣ ਚੱਲ ਗਏ ਜਦੋਂ ਸਾਡੇ ਬੰਦੇ ਜ਼ਿਆਦਾ ਇਕੱਠੇ ਹੋ ਗਏ ਹੋਇਆ ਹੈ ਨਾ ਇਹ ਗਰਦਾਸਪੁਰ ਡੀ ਉਦੋਂ ਡੀਸੀ ਨੇ ਸਾਡੇ ਨਾਲ ਵੀਡੀਓ ਦੇ ਉੱਤੇ ਬੋਲ ਕੇ ਵੀ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ 1 ਕਰੋੜ 18 ਲੱਖ ਰੁਪਏ ਦੇ ਹਿਸਾਬ ਨਾਲ ਸਾਰੇ ਪੈਸੇ ਗਰਦਾਪੁਰ ਜਲੰਧ ਇੱਕ ਸਾਰੀ ਦੇਵਾਂਗੇ ਪਰ ਉਹ ਮੁੜ ਕੇ ਡੀਸੀ ਵੀ ਮੁੱਕਰ ਗਿਆ ਤੇ ਹੁਣ ਉਹ ਸਾਨੂੰ ਅਸੀਂ ਹੁਣ ਵੀ ਇਹ ਮੰਗ ਕਰਦੇ ਕਿ ਮਾਰਕੀਟ ਦਾ 4 ਗੁਣਾ ਤੇ ਸੇਵਾ ਜੜਾ ਭਾ ਕੇ ਜੋ ਜਿਹਦੇ ਹਿਸਾਬ ਨਾਲ ਸਾਡਾ 1 ਕਰੋੜ 35 ਲੱਖ ਦੇ ਹਿਸਾਬ ਨਾਲ ਬਣਦਾ ਵਾ ਜੋ ਉਹ ਸਾਨੂੰ ਸਰਕਾਰ ਦਿੰਦੀ ਆ ਤੇ ਅਸੀਂ ਪੈਗਣ ਛੱਡਣ ਨੂੰ ਤਿਆਰ ਹਾਂ ਤੇ ਜੇ ਸਰਕਾਰ ਉਹ ਨਹੀਂ ਦਿੰਦੀ ਤੇ ਅਸੀਂ ਮਰਨ ਨੂੰ ਤਿਆਰ ਨਾ ਬੈਗਿਆ ਨਹੀਂ ਛੱਡਾਂਗੇ ਕਿਉਂਕਿ ਜੇ ਅਸੀਂ ਸੜਕ ਨਹੀਂ ਰੋਕਣ ਦੇ ਹੱਕ 'ਚ ਅਸੀਂ ਇਹਨੇ ਜੋ ਪਿਛਲਾ ਸਰਕਾਰਾਂ ਦਿੰਦੀ ਆ ਰਹੀਆਂ ਮਾਰਕੀਟ ਰੇਟ ਦਾ 4 ਗੁਣਾ ਤੇ ਵਸੇਬਾ ਜਾੜਾ ਪਾ ਕੇ ਉਹਦੇ ਨਾਲ ਸਾਡਾ 1 ਕਰੋੜ 35 ਲੱਖ ਬਣਦਾ ਵਾ ਤੇ ਉਹ ਅੱਜ ਹੀ ਸਾਡੇ ਖਾਤਿਆਂ 'ਚ ਸਹਿਮਤੀ ਨਾਲ ਬਾਦੇ ਤਾਂ ਅਸੀਂ ਆਬ ਪਾਏ ਜੋ ਨਾ ਲੱਗਾ ਛੱਡ ਦਾਂਗੇ ਇਹ ਪੂਰਾ ਧੱਕਾ ਕਰਦੀ ਸਰਕਾਰ ਜੀ ਹੁਣ ਜਿਹੜੀ ਇਹ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਇੱਕ ਹੀ ਆਈ ਇਹ 20 ਟੀਮ ਆ ਜਿਹੜੀ ਮਾਨ ਸਰਕਾਰ ਆ ਨਾ ਮੋਦੀ ਦੀ ਇਹ ਸਾਰਾ ਕੁਝ ਉਹੀ ਕਰਵਾ ਰਹੀ ਹੈ ਜੀ